ਬਿੱਲੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ 5 ਜਣਿਆਂ ਦੀ ਜਾਨ ਚਲੀ ਗਈ ਹੈ। ਇੱਕ ਖੂਹ ਦੇ ਵਿੱਚ ਦੇਰ ਰਾਤ ਬਿੱਲੀ ਡਿੱਗ ਜਾਂਦੀ ਹੈ, ਜਿਸ ਨੂੰ ਬਚਾਉਣ ਦੇ ਲਈ ਇੱਕ ਤੋਂ ਬਾਅਦ ਇੱਕ ਕਰਕੇ 6 ਜਣੇ ਖੂਹ ਦੇ ਵਿੱਚ ਉਤਰਦੇ ਨੇ, ਪਰ ਇਸੇ ਦੌਰਾਨ ਇਹ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। 5 ਜਣਿਆਂ ਦੀ ਖੂਹ ਦੇ ਅੰਦਰ ਗੈਸ ਚੜਨ ਦੇ ਕਾਰਨ ਮੌਤ ਹੋ ਜਾਂਦੀ ਹੈ। ਵੱਡੀ ਘਟਨਾ ਮਹਾਰਾਸ਼ਟਰ ਦੇ ਅਹਿਮਦਨਗਰ ਦੇ ਵਿੱਚ ਘਟੀ ਹੈ, ਜਿੱਥੇ ਵਾੜਕੀ ਪਿੰਡ ਹੈ। ਇੱਥੇ ਹੀ ਇੱਕ ਖੰਡਰ ਖੂਹ ਹੈ, ਜਿਸ ਨੂੰ ਬਾਇਓਗੈਸ ਗੱਡੇ ਵਜੋਂ ਇਸਤੇਮਾਲ ਕੀਤਾ ਜਾਂਦਾ ਹੈ। ਦੇਰ ਰਾਤ ਅਚਾਨਕ ਇੱਕ ਬਿੱਲੀ ਡਿੱਗ ਜਾਂਦੀ ਹੈ, ਜਿਸ ਨੂੰ ਆਲੇ ਦੁਆਲੇ ਘੁੰਮ ਰਹੇ ਲੋਕ ਦੇਖ ਲੈਂਦੇ ਨੇ ਤੇ ਇਸੇ ਦੇ ਚਲਦਿਆਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੇ ਨੇ। ਪਹਿਲਾਂ ਉਸ ਨੂੰ ਕਈ ਤਰੀਕਿਆਂ ਦੇ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਫੇਲ ਹੋ ਜਾਂਦੇ ਨੇ ਤਾਂ ਇੱਕ ਤੋਂ ਬਾਅਦ ਇੱਕ ਕਰਕੇ 6 ਜਣੇ ਖੂਹ ਦੇ ਵਿੱਚ ਜਾਂਦੇ ਨੇ, ਬਿੱਲੀ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਪਰ ਦੱਸਿਆ ਜਾ ਰਿਹਾ ਕਿ ਇਸੇ ਦੌਰਾਨ, ਕਿਉਂਕਿ ਇਹ ਖੰਡਰ ਖੂਹ ਆ ਜਿਸ ਨੂੰ ਬਾਇਓਗੈਸ ਗੱਡੇ ਦੇ ਵਜੋਂ ਇਸਤੇਮਾਲ ਕੀਤਾ ਜਾਂਦਾ, ਜਿਹਦੇ ਵਿੱਚ ਰਹਿੰਦ ਖੂੰਹਦ ਵੀ ਸੁੱਟੀ ਜਾਂਦੀ ਹੈ, ਤੇ ਇਸੇ ਦੇ ਚਲਦਿਆਂ ਸ਼ਾਇਦ ਗੈਸ ਚੜਨ ਦੇ ਕਾਰਨ ਹੀ 5 ਜਣਿਆਂ ਦੀ ਮੌਕੇ ਤੇ ਹੀ ਜਾਨ ਚਲੀ ਗਈ। ਇਸ ਤੋਂ ਬਾਅਦ ਇੱਕ ਛੇਵਾਂ ਵਿਅਕਤੀ ਜਿਹੜਾ ਖੂਹ ਦੇ ਵਿੱਚ ਉਤਰਦਾ, ਉਹ ਆਪਣੇ ਕਮਰ ਦੇ ਆਲੇ ਦੁਆਲੇ ਰੱਸੀ ਬੰਨ੍ਹ ਕੇ ਇਸ ਖੂਹ ਦੇ ਵਿੱਚ ਉਤਰਦਾ ਹੈ, ਜਿਸ ਕਰਕੇ ਉਸ ਦੀ ਜਾਨ ਬਚ ਗਈ ਹੈ ਔਰ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਸਮੇਂ ਸਿਰ ਬਾਹਰ ਕੱਢ ਲਿਆ ਗਿਆ। ਹਾਲਾਂਕਿ ਉਸ ਛੇਵੇਂ ਵਿਅਕਤੀ ਦੀ ਵੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਜਿਵੇਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਨੇੜਲੇ ਪੁਲਿਸ ਸਟੇਸ਼ਨਾਂ ਦੇ ਸੀਨੀਅਰ ਅਧਿਕਾਰੀ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ, ਜੋ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਪਰ ਇਸੇ ਦੌਰਾਨ ਜਦੋਂ ਤੱਕ ਉਹ ਅੰਦਰ ਉਤਰੇ, ਖੂਹ ਦੇ ਅੰਦਰ ਉਤਰੇ, ਲੋਕਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਉਸ ਦੌਰਾਨ ਤੱਕ 5 ਜਣਿਆਂ ਦੀ ਜਾਨ ਚਲੇ ਜਾਂਦੀ ਹੈ। ਤਾਂ ਲਾਸ਼ਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਉਹਨਾਂ ਦੇ ਪਰਿਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਤੇ ਦੂਸਰੇ ਪਾਸੇ ਜਿਹੜਾ ਛੇਵਾਂ ਵਿਅਕਤੀ ਗੰਭੀਰ ਜਿਹਦੀ ਹਾਲਤ ਬਣੀ ਹੋਈ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਅਚਾਨਕ ਬਿੱਲੀ ਡਿੱਗ ਜਾਂਦੀ ਹੈ ਇਸ ਖੂਹ ਦੇ ਵਿੱਚ। ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਮਹਾਰਾਸ਼ਟਰ ਦੇ ਅਹਿਮਦਨਗਰ ਦੇ ਵਾੜਕੀ ਪਿੰਡ ਦੀ ਇਹ ਘਟਨਾ ਹੈ। ਦੇਰ ਰਾਤ ਖੰਡਰ ਖੂਹ, ਜਿਸ ਨੂੰ ਬਾਇਓਗੈਸ ਗੱਡੇ ਵਜੋਂ ਇਸਤੇਮਾਲ ਕੀਤਾ ਜਾਂਦਾ, ਉਹਦੇ ਅੰਦਰ ਬਿੱਲੀ ਡਿੱਗ ਜਾਂਦੀ ਹੈ। ਆਲੇ ਦੁਆਲੇ ਘੁੰਮ ਰਹੇ ਲੋਕ ਜਿਵੇਂ ਹੀ ਇਹ ਦੇਖਦੇ ਨੇ ਤਾਂ ਬਿੱਲੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ। ਇਸੇ ਕੋਸ਼ਿਸ਼ ਸਦਕਾ ਇੱਕ ਤੋਂ ਬਾਅਦ ਇੱਕ ਕਰਕੇ ਲਗਾਤਾਰ 6 ਵਿਅਕਤੀ ਖੂਹ ਦੇ ਵਿੱਚ ਉਤਰਦੇ ਨੇ। ਕਿਆਸ ਅਜਿਹੇ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਜਿਹੜੇ ਵਿਅਕਤੀ ਪਹਿਲਾਂ ਜਾਂ ਦੂਸਰਾ ਜਦੋਂ ਵਿਅਕਤੀ ਗਿਆ ਤਾਂ ਤੀਸਰੇ ਨੇ ਦੇਖਿਆ ਕਿ ਵਿਅਕਤੀ ਬਾਹਰ ਨਹੀਂ ਆਏ ਤੇ ਉਸ ਨੂੰ ਬਚਾਉਣ ਲਈ ਹੋ ਸਕਦਾ ਹੈ ਕਿ ਬੰਦਿਆਂ ਨੂੰ ਬਚਾਉਣ ਦੇ ਲਈ ਹੀ ਜਿਹੜੇ ਤੀਸਰੇ ਚੌਥੇ ਨੇ ਉਹ ਗਏ ਹੋਣ। ਪਰ ਫਿਲਹਾਲ ਦੇ ਲਈ ਜਿਹੜੀ ਵੱਡੀ ਘਟਨਾ ਉਹ ਸਾਹਮਣੇ ਜ਼ਰੂਰ ਆ ਰਹੀ ਹੈ ਕਿ 5 ਜਣਿਆਂ ਦੀ ਮੌਕੇ ਤੇ ਹੀ ਜਾਨ ਚਲੇ ਜਾਂਦੀ ਹੈ, ਛੇਵੇਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।